ਲਓ ਜੀ ਪਿਆਰਿਓ, ਵਿਆਹ ਤੋਂ ਆ ਕੇ ਹੋ ਗਏ ਆ ਬੱਚਿਆਂ ਵੱਲ ਸਿੱਧਾ ਹੀ, ਤੇ ਵਿਆਹ ਤੋਂ ਛੇਤੀ ਤੁਰ ਪਏ ਹਾਂ। ਤੇ ਤਾਜ ਨੂੰ ਮੈਂ ਕਿਹਾ ਕਿ ਘਰਦਿਆਂ ਨੂੰ ਲੈ ਆਈਂ, ਤੇ ਆਪਣਾ ਟਾਈਮ ਹੋ ਗਿਆ ਬੱਚਿਆਂ ਦਾ। ਚੂਰੀ ਕੁੱਟਣ ਡਏ ਆ, ਵੇਖ ਸਕਦੇ ਬੱਚੇ ਮਿਹਨਤ ਵੀ ਲਾਉਣ ਡੇ ਆ। ਤੇ ਕੰਮ ਫੁੱਲ ਚੜ੍ਹਦੀ ਕਲਾ ਦੇ ਵਿੱਚ ਆ ਜੀ। ਸ਼ਾਮਾਂ ਨੂੰ ਜਾਵਾਂਗੇ ਜਾਗੋ ਤੇ। ਬੱਲੇ ਉਹ ਗਿੱਧਾ, ਸ਼ਾਮਾਂ ਉਹ ਗਿੱਧਾ।
ਉੱਥੇ ਜਾ ਕੇ ਪਾਵਾਂਗੇ ਖਰੂਦ।
ਖਰੂਦ ਪਾਵਾਂਗੇ ਸ਼ਾਮਾਂ ਨੂੰ ਜੀ। ਇਹ ਦਿਨ ਕਦੀ ਕਦੀ ਆਉਂਦਾ ਤੇ ਬੰਦੇ ਬੜੇ ਖਾਸ ਆ, ਜਾਣਾ ਫਿਰ ਬਣਦਾ। ਗੱਲ ਇਹ ਹੈ, ਅੱਤ ਜੀ ਕਰਾਉਣੀ ਬਣਦੀ ਐ।
ਅੱਤ ਜੀ ਕਰਾਉਣੀ ਬਣਦੀ।
ਤੇ ਮੇਰੇ ਹੱਥ ਰਹਿ ਗਏ ਚੂਰੀ ਕੁੱਟ ਕੁੱਟ ਕੇ।
ਉਹ ਪਤਾ ਲੱਗਣ ਹੀ ਡਿਆ ਆ।
ਨਾੜਾਂ ਫੁੱਲ ਗਈਆਂ ਨਾ।
ਫੁੱਲ ਗਈਆਂ।
ਓਏ, ਜ਼ੋਰ ਲੱਗਦਾ ਜਵਾਨੋ, ਜ਼ੋਰ।
ਜ਼ੋਰ ਪਰਖਿਆ ਜਾਂਦਾ ਹੈ।
ਚਲੋ ਮਿਲਦੇ ਤੁਹਾਨੂੰ ਜਾਗੋ ਤੇ ਸਿੱਧਾ।
ਵਿਆਹ ਵੇਖ ਲਿਆ ਤੇ ਹੁਣ ਕਹਿੰਦੇ ਮੁੰਡੇ ਖਰੌਂਠੇ ਆ ਗਈ।
ਮਿਹਨਤ ਵੱਲ ਆ ਗਏ। ਨਹੀਂ, ਹੁਣ ਮੈਂ ਕੋਟ ਪੈਂਟ ਪਾਏ, ਮਿਹਨਤ ਕਰਾਇਆ ਕਰਨੀ ਸਾਰਿਆਂ ਨੂੰ।
ਪਿੰਡ ਜੱਟ ਦੀ, ਜੱਟ ਦੀ।
ਅੱਜ ਮੇਰੇ ਵੀਰਿਓ ਕੌਣ ਜਾਏਗਾ ਜਾਗੋ ਤੇ ਮਿੱਟੀ ਖਾਣਾ?
ਮਿੱਟੀ ਖਾਣਾ ਕਹਿੰਦੇ ਤਿਆਰ ਆ ਜਾਗੋ ਤੇ ਜਾਣ ਲਈ। ਨਾਲ ਮੁੰਡਾ ਆਈ ਦੋਵੇਂ ਯੋਰੀਆਂ ਆ।
ਇਹਨਾਂ ਦੋਵਾਂ ਦਾ ਅੱਜ ਨਖਰਾ ਵੇਖਿਓ ਜਾਗੋ ਤੇ।
ਹਾਂ, ਠੀਕ ਆ, ਠੀਕ ਆ, ਅੱਤ ਕਰਾਉਣੀ ਅੱਤ।
ਪੂਰੀ ਅੱਤ ਕਰਾਉਣੀ ਪੂਰੀ।
ਹੈਂ?
ਪਿਛਲੀ ਵਾਰ ਮੈਂ ਕਿੰਨੀ ਅੱਤ ਕਰਾਈ ਸੀ?
ਇਸ ਵਾਰ ਵੀ ਇਦਾਂ ਹੀ ਚਾਹੀਦੀ।
ਇਸ ਵਾਰ, ਇਹ ਵਾਰ ਵੀ ਇਦਾਂ ਚਾਹੀਦੀ, ਇਸ ਵਾਰ ਨਹੀਂ ਕਰਾਉਣੀ ਤੀ।
ਇਸ ਵਾਰ
ਹਾਂ।
ਇਦਾਂ ਨਹੀਂ ਕਰਨਾ ਉੱਥੇ।
ਓ ਜਾਂਦਾ ਈ ਆ। ਚੱਲੀਏ, ਪੱਗ ਪੁੱਗ ਬੰਨ੍ਹ ਆਈਏ, ਮੇਰਾ ਇਰਾਦਾ ਹੈ। ਓਏ ਇਹ ਨਹੀਂ ਨਾ ਬੰਨ੍ਹਣੀ, ਜੱਟ ਵੇ ਐਦਾਂ ਸੋਹਣਾ ਜਿਹਾ ਤਿਆਰ ਹੋਣਾ ਫਿਰ।
ਓਏ ਹੋਏ ਹੋਏ ਹੋਏ।
ਪੱਗ ਬੰਨ੍ਹ ਕੇ ਆਈਏ ਬੱਗੇ, ਚੱਲੀਏ ਘਰ।
ਆਏ ਓਏ ਕਿਊਟ ਜਿਹਾ। ਇਹਨੂੰ ਦੱਸ ਪਹਿਲਾਂ।
ਆਹ। ਮੇਰੀ ਸੁਣੋ ਗੱਲ। ਓਏ ਓਏ, ਇਧਰ ਓਏ। ਇਕੱਠੇ। ਓਏ ਮੇਰੀ ਗੱਲ, ਓਏ, ਚੁੱਪ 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 ਚੁੱਪ। ਓਏ ਚੁੱਪ ਕਰ ਵੇ, ਤੈਨੂੰ ਪੁੱਛ ਕੇ ਖੜਨਾ ਸੀ। ਠੁਮਕਾ ਤਿੰਨਾਂ ਦਾ ਇੱਕੋ ਲੱਕ ਤੇ ਵੱਜਣਾ ਚਾਹੀਦਾ। ਇਹ ਜੇ ਮਿੱਟੀ ਖਾਣੇ ਨੇ ਆਉਂ ਕਰਨਾ ਤੇ ਤੇਰਾ ਵੀ ਨਾਲ, ਤੂੰ ਹੈ ਹੀ ਨਹੀਂ, ਤੂੰ ਸਭ ਇਹ ਪਾਗਲ ਆ, ਇਹ ਖਤਮ ਆ ਇਹ ਕੰਮ। ਤੂੰ ਦੋਵੇਂ ਤਿਆਰ ਹੋ ਤੇ ਘਰ ਆ ਜਾ।
ਪੈਂਟ ਕੋਟ ਪਾ ਕੇ।
ਕਰਾ ਦੇ ਕੁੜੀ ਕੇ।
ਡਰਾ ਤੇ ਨਿਆਣੇ। ਆ ਵੇਖੋ ਜੀ। ਲਓ ਜੀ, ਮਿਹਨਤ ਵੀ ਲਵਾ ਤੀ ਬੱਚਿਆਂ ਨੂੰ, ਹੁਣ ਚੱਲੇ ਆ ਜਾਗੋ। ਜਾਗੋ ਫਿਰ। ਸਤਿ ਸ਼੍ਰੀ ਅਕਾਲ ਪੁੱਤ। ਦੂਰੋਂ ਦੂਰੋਂ ਸਤਿ ਸ਼੍ਰੀ ਅਕਾਲ ਪੁੱਤ, ਮੇਰੀ ਪੈਂਟ ਲਿਬੜ ਜਾਣੀ ਆ। ਕੀ ਕਹਿਣਾ? ਸਤਿ ਸ਼੍ਰੀ ਅਕਾਲ ਪੁੱਤ। ਕੀ ਆਨਾ ਵਾ?
ਆਓ ਆਪਣੇ ਟੀਮ ਮੈਂਬਰਾਂ ਨੂੰ ਬੁਲਾਈਏ।
ਹਾਂ, ਮਿਲਾ ਉਹਨਾਂ ਨਾਲ, ਮੂੰਹ ਦਿਖਾ ਆਪਣਾ ਇੱਧਰ।
ਅਮਰਜੋਤ ਸਿੰਘ ਆਏ ਅੱਗੇ, ਹਾਜ਼ਰੀ ਲਵਾਏ।
ਹਾਂ, ਸੇ ਹਾਏ।
ਸੀ ਹਾਏ ਸੋਹਣਿਓ।
ਹਾਏ ਓਏ, ਆਪਣਾ ਮੂੰਹ ਤੇ ਲਿਆ ਵਿੱਚ ਗੰਦਾ ਜਿਹਾ ਏਦਾਂ। ਉਹ ਨਹੀਂ ਨਹੀਂ, ਸੋਹਣਾ ਸੱਚ ਸੱਚ ਨਿਕਲ ਗਿਆ ਮੂੰਹ ਚੋਂ।
ਗੰਦਾ ਮੂੰਹ ਨਹੀਂ। ਕਿਊਟ।
ਹੈਂ?
ਕਿਊਟ।
ਇਹ ਕਹਿਦਾ ਭਰਾ ਨੇ
ਕੀ ਕਿਊਟ?
ਕਿਊਟ।
ਹਾਂ, ਕਿਊਟ।
ਆਈ ਕਿਊਟ ਗਿਆ।
ਸੰਤਰਾ ਖਾਣਾ?
ਨੋ।
ਤੇ ਨਹੀਂ ਖਾਣਾ ਤੇ ਫਿਰ ਕਿਉਂ ਫੜ ਲਿਆ?
ਨਹੀਂ ਖਾਣਾ, ਸੱਚ ਖਾਣਾ।
You also, ਓਏ, You also cute.
ਹਾਂ, you are also cute. ਉਹ ਕੌਣ ਆ?
ਇਹ ਸਾਬੀ ਦਾ ਮੁੰਡਾ।
ਤੂੰ ਇਹਦਾ ਮੁੰਡਾ?
ਮੈਂ ਮੇਜਰ ਸਿੰਘ ਦਾ।
ਉਹ ਜੀ
Major Singh ਦਾ। ਉਹ ਨਹੀਂ।
ਅੱਲਾ ਭਰਾ।
ਸੰਤਾਂ ਬਾਈ ਦਾ ਮੁੰਡਾ ਮੈਂ।
ਅੱਲਾ ਭਰਾ, ਮੇਰਾ ਵਿਆਹ ਹੁੰਦੀ ਮੇਰਾ ਮੁੰਡਾ ਨੂੰ ਪਹਿਲਾਂ ਕਹਿ ਗਿਆ ਮੋਹਰ ਲਾ ਦੇ ਮੇਰੇ ਤੇ ਉਹਦਾ ਮੁੰਡਾ ਨੂੰ।
ਹਾਂਜੀ, ਇੱਕ ਆ ਤਾਲਪੀ ਸਿੰਘ ਹਾਜ਼ਰੀ ਲਵਾਉਣਾ ਤੇ ਲਵਾਓ ਹਾਜ਼ਰੀ।
ਲਓ ਜੀ, ਛੁੱਟੀ ਦਾ ਟਾਈਮ ਹੋ ਗਿਆ। ਲਓ ਜੀ ਪਿਆਰਿਓ, ਰੈਡੀ ਸ਼ੈਡੀ ਹੋ ਗਏ ਆ। ਇਹ ਫਿਰ ਚੱਲੇ ਮੁੰਡੇ। ਕਿ ਚੱਲੇ ਆ?
ਜਾਗੋ।
ਜਾਗੋ ਦੇ ਚੱਲੇ, ਐਟਮਾਂ ਸਾਰੀਆਂ ਹੀ ਲੈ ਚੱਲੇ ਆ। ਨਾਲ ਸਾਬੀ ਦਾ ਮੁੰਡਾ ਵੀ, ਉਹ ਵੇਖੋ, ਨਾਲ ਸਾਬੀ ਦਾ ਮੁੰਡਾ, ਨਾਲ ਕੋਚ, ਨਾਲ ਮਿੱਟੀ ਖਾਣਾ ਵੀ। ਮਿੱਟੀ ਖਾਣਾ ਆਉਂਦਿਆ ਤਾਜ ਨਾਲ। ਉਹ ਮਿਲਦੇ ਆ ਤੁਹਾਨੂੰ ਜਾਗੋ ਦੇ ਆ ਕੇ, ਬਹਿਰਾ ਬਹਿਰਾ ਕਰਾਵਾਂਗੇ। ਨਹੀਂ ਕੋਚ ਸਾਹਿਬ, ਵਿਆਹ ਦੇ ਕੋਚ ਥੋੜਾ ਸਲਾਬਾ ਜਿਹਾ ਰਿਹਾ।
ਹਾਂਜੀ। ਕੌਣ ਤੁਹਾਨੂੰ ਪਤਾ ਹੈ, ਮਜ਼ਾ ਨਹੀਂ ਆਇਆ।
ਕਿਉਂ ਕਿਉਂ ਨਹੀਂ ਆਇਆ ਦੱਸ?
ਮਾਮਿਆਂ ਨੂੰ ਮਾਮੇ ਨੇ ਡਾਂਸਾਂ ਨਹੀਂ ਕੀਤੇ।
ਡਾਂਸਾਂ ਨਹੀਂ ਕੀਤੀਆਂ? ਆਹੋ, ਡਾਂਸਾਂ ਨਹੀਂ ਕੀਤੀਆਂ।
ਹਾਂ, ਬਹੁਤ ਮਾਰ ਕੀਤੀ ਮਾਮੇ ਨੇ।
ਤੈਨੂੰ ਲਵਾਉਣਾ ਮਲਵਈ ਗਿੱਧੇ ਵਾਲਾ। ਲਓ ਜੀ, ਐਟਮਾਂ ਸਾਰੀਆਂ ਚੱਕ ਲੀਆਂ, ਜਾਣ ਡੇ ਆ ਜਾਗੋ ਦੇ। ਤੇ ਕੋਚ ਉਧਰਲੀ ਗੱਡੀ 'ਚ ਆ।
ਹਾਂਜੀ।
ਮਿੱਟੀ ਖਾਣਾ ਸਾਬੀ ਦਾ ਮੁੰਡਾ ਆ। ਕਿਹਦਾ ਮੁੰਡਾ? ਪਟਵਾਰੀ ਦਾ ਮੁੰਡਾ। ਹਾਂਜੀ, ਇਹ ਮੁੰਡਾ।
ਭੂਤ ਪਾਇਆ ਬਾਈ।
ਤੂੰ ਕਿਹਦਾ ਮੁੰਡਾ?
ਰਹਿਣ ਦੇ, ਗੁਪਤੀ ਰੱਖ।
ਰਹਿਣ ਦੇ।
ਰੱਖ ਹੀਰੇ ਦਾ, ਹੀਰੇ ਦਾ ਮੁੰਡਾ,
ਹੀਰੇ ਦਾ ਮੁੰਡਾ। ਆਈ ਗੱਲ ਇਹ ਵੀ ਫੇਮਸ ਹੋਣਾ ਅੱਜ ਤੋਂ, ਹੀਰੇ ਦਾ ਮੁੰਡਾ,
ਯਾ ਯਾ
ਮੁੰਡਾ ਹੀਰੇ ਦਾ।
ਮੁੰਡਾ ਹੀਰੇ ਦਾ।
ਮਾੜੀ ਮੋਟੀ ਗੱਲ।
ਆ ਵੇਖੋ, ਜਾਗੋ ਤੇ ਆਏ ਆ, ਜਾਗੋ ਵਾਲਿਆਂ ਦੇ ਘਰ ਉਹ ਆ। ਆ ਵੇਖੋ, ਤਿਆਰ ਤਿਆਰ ਹੋ।
ਇਹ ਭਾਜੀ, ਇਹ ਬੰਦੇ ਆਪੇ ਹਿਸਾਬ ਕਰ ਲਓ ਵੀ ਘਰੋਂ ਚੋਰੀ ਨਿਕਲੇ ਆ, ਘਰ ਦੇ ਪ੍ਰੋਗਰਾਮ ਨਹੀਂ ਵੇਖਣ ਦੇਣ ਦੇ। ਘਰੋਂ ਤਾਲਾ ਨਿਕਲਿਆ ਵੀ ਨਾਈਟ ਮੈਚ ਆ ਮੇਰਾ।
ਓਏ ਇਹਦੇ ਓਏ ਇਹਦੇ ਇਦਾਂ ਇਦਾਂ ਮਲਵਈ ਕਿੱਦੇ ਆਣ ਆਇਆ
ਹਾਂ ਭਾਜੀ, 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 ਨਾਈਟ ਮੈਚ ਆ। ਘਰੋਂ ਕਹਿੰਦਾ ਨਾਈਟ ਮੈਚ ਆ, ਘਰ ਦੇ ਕਹਿੰਦੇ ਪੱਟ ਕੇ ਇੰਨੇ ਪ੍ਰੋਗਰਾਮ ਨਾ ਵੇਖ।
ਤਾਂ ਹੀ ਚਲੋ ਕਸ਼ਾ ਪਾ ਗਿਆ ਹੈ।
ਬਾਕੀ ਜਰਾਬਾਂ ਤੁਸੀਂ ਵੇਚ ਸਕਦੇ ਜੇ।
ਓਏ ਲੱਤਾਂ ਮਿਲਦੀਆਂ।
ਦੂਜੀਆਂ ਇਹ ਉਹ ਵੀਡੀਓ ਵਾਲੀ ਆ ਗਿਆ, ਡੈਡੀ ਜੀ ਐਡਾ ਸੋਹਣਾ ਤੁਹਾਡਾ ਸੂਟ ਆ ਤੇ ਜਰਾਬਾਂ ਤੁਸੀਂ ਕਿੱਦਾਂ ਦੀਆਂ ਪਾਈਆਂ, ਤੁਹਾਡੀ ਲਾਸਟਿਕ ਢਿੱਲੀ ਹੋ ਗਈ।
ਜਰਾਬਾਂ ਨੂੰ ਵੀ ਕਿਹੜੀਆਂ
ਆਏ ਓਏ,
ਆਏ ਓਏ
ਗੋਡੇ ਵੀ ਥੱਲੇ ਨੰਗੇ ਹੀ ਆ।
ਆਏ ਓ ਲਗੜਿਆ,
ਭਾਜੀ ਆ ਵੇਖ ਲਓ, ਲੰਗਾ ਐ ਜੇ ਕਹਿੰਦੇ,
ਹਾਂ ਕਾਲਿਆ।
ਆਏ ਲਗੜਿਆ।
ਵੇਖੋ ਫਰਕ, ਵੇਖੋ ਫਰਕ, ਵੇਖੋ ਫਰਕ, ਉਹ ਵੇਖੋ,
ਵੇਖੋ ਵਰਕ ਅੱਜ, ਅੱਜ ਵੇਖੋ, ਆ ਵੇਖ ਲੋ, ਅੱਜ ਵੇਖ ਲਾ।
ਆਪੇ ਵਿਖਾਤਾ ਹੀ ਫਰਕ।
ਹਾਂ, ਜਦੋਂ ਹੜ੍ਹ ਆਏ ਸੀ ਗੋਡੇ ਕਰਨੇ ਸੀ ਤੇ ਅੱਗੇ
ਓਏ ਨਿੱਕਰ ਰਹਿਣ ਦੇ, ਪਜਾਮਾ ਨਾ ਪਾ, ਏਦਾਂ ਹੀ।
ਰਹਿਣ ਦਾ।
ਆਹੋ, ਇਦਾਂ ਹੀ ਚੱਲ, ਇਦਾਂ ਹੀ।
ਆ ਏਦਾਂ ਹੀ, ਏਦਾਂ ਹੀ।
ਚੱਲ।
ਆ ਆ ਆ ਆ।
ਇਹ ਐਟਮਾਂ ਸਾਰੀਆਂ
ਮੁੰਡਾ ਸਾਬੀ ਦਾ। ਓਹੋ, ਇਹ ਮੁੰਡਾ ਹੀਰੇ ਦਾ ਆ, ਮੁੰਡਾ ਹੀਰੇ ਦਾ ਹੀ। ਆਏ ਓਏ, ਆ ਮੁੰਡਾ ਸਾਬੀ ਦਾ। ਮਿੱਟੀ ਖਾਣਾ ਇਧਰ ਰੱਖਾਂ। ਓਏ, ਇਹ ਵੀ ਦੱਸ ਓਏ, ਅਮਲ ਬਾਈ ਕਿੱਥੇ ਵਾਲਾ ਵੇ। ਓਏ ਆਵੇ ਆਓ ਓਏ, ਪ੍ਰਾਹੁਣੇ ਆ ਗਏ ਓਏ, ਪ੍ਰਾਹੁਣੇ ਵੇਖਣ ਦੇ। ਓ ਵੇਖੋ।
ਆ ਵੇਖੋ, ਸਾਬੀ ਦਾ ਮੁੰਡਾ ਸੀ ਉਦੋਂ ਦਾ ਪ੍ਰੋਗਰਾਮ ਮਿਸ ਹੋ ਗਿਆ ਪਿੰਕੇ ਦੇ ਪਿੰਡ ਜਾਣ ਕਰਕੇ।
ਆਂਦੀ ਜੇ ਐਂਟਰੀ ਕਹਿੰਦੇ ਸਾਬੀ ਦੇ ਮੁੰਡੇ ਦੇ ਐਂਟਰੀ ਤੇ ਖੁਸ਼ੀ ਤੇ ਪਟਾਕੇ ਚਲਾ ਤੇ ਵੀਰਾਂ ਵੇਲਾ।
ਮਾਮਾ ਪਰਦਿਆਂ ਨਾਲ ਪਰਦਾ ਮੰਨਿਆ
ਉਹ ਜਾਂਦੇ ਓਏ, ਪਰਦਿਆਂ ਨਾਲ ਮੈਚ ਕਰਕੇ ਪਰਨਾ ਤੂੰ ਕਹਿਰ ਭਰਾਵਾ।
ਮੰਜੇ ਕਰਨੇ ਪੁੱਠੇ ਗਵਾਂਡੀਆਂ।
ਓਹੋ।
ਲੋ ਜੀ, ਤੁਹਾਨੂੰ ਪਤਾ ਕਿੱਦਾਂ
ਚੀਅਰ ਕੈਮ ਹੋਣ ਡੇ ਮੁੰਡੇ ਕੈਮ।
ਕਿੱਦਾਂ ਚਾਹ ਆ।
ਬੱਗਾ।
ਵੇਖੀ ਟੁੱਟਦੇ ਸੱਜ।
ਬੱਗੇ ਬੱਗੇ, ਦੱਸ ਸਾਰੇ ਵੀਰਾਂ ਨੂੰ ਕਿੱਥੇ ਚੱਲੇ ਆ? ਇਹ ਸਾਡਾ ਮੰਡ।
ਇਹ ਮੈਂ ਹਲੇ ਕਾਇਮ ਹੋ ਗਿਆ ਕੋ ਗਾ ਪੀ ਕੇ। ਹਾਂਜੀ।
ਕਿੱਧਰ?
ਇਹ ਕੌਫੀ ਪੀਣ ਕੇ ਕੰਮ ਹੋਣਗੇ ਮਾਲਾ ਦਾ।
ਕੀ ਆ ਫਿਰ?
ਪੱਤ ਗਲਮ ਕਰ ਲਈਏ।
ਇੱਥੇ ਆ ਕੇ ਵੀ ਇਹੋ ਹੀ ਹਾਲ ਰਿਹਾ।
ਆ ਵੇਖੋ, ਕੁੜੀ ਨੂੰ ਟੜੇ।
ਕੀ ਲੁੱਟਣ?
ਕੁੜੀ ਨੂੰ ਟੜੇ।
ਲੀਟਰ ਲੀਟਰ ਕਾਫੀ ਪੀ ਚੱਲੇ ਆ। ਇਹਨੂੰ ਕਹਿ ਤਿੰਨ ਕੱਪ ਇਕੱਠੇ ਪੀਣੇ ਆ। ਆ ਵੇਖ ਲੋ, ਅਜੇ ਵੀ ਨਿਸ਼ਾਨੀ ਰੱਖੀ ਆ।
<laughs>
0 ਮੀਟਰ ਆ। ਅੱਜ ਅੱਗੇ ਬੌਸ ਕੋ ਜਾਣਾ ਆ। ਵੇਖਿਓ ਜਾਨ, ਫੁੱਲ ਬੋਡੀ ਮੋਡੀਫਾਈ ਆ।
ਆ ਕਰ ਓਏ ਨਾ ਏਦਾਂ ਕਰ।
ਉਹੀ ਆ, ਉਹੀ ਆ, ਉਹੀ ਆ ਲਗਾ ਰਹੇ।
ਮੁੰਡਾ ਸਾਬੀ ਦੇ ਸਹੁਰੇ ਫਿਰਦਿਆ ਆਪਣੇ ਨਾਨਕੇ। ਛਤਰੀ ਦੀ ਛਾਂ।
ਓਏ।
ਵਿੱਚ ਵੱਡਿਆ।